ਨਾਲੇ ਕੁੱਤਾ ਵੀ ਆਉਂਦਾ ਪਿਆ।
ਇੱਕ ਗੱਲ ਹੋਰ ਆ, ਦੇਖਿਓ ਵੈਨ ਖੜਨੀ ਆ ਕੇ ਕਿੱਟੀ ਬ੍ਰਾਂਡ ਦੀ, ਇਹਨਾਂ ਨੂੰ ਨੀ ਕਿਸੇ ਨੂੰ ਪਤਾ ਲੱਗਿਆ, ਦੋ ਤਿੰਨ ਜਣੇ ਉਤਰੇ ਨੇ ਚੋਂ, ਪਰ ਉਹਨਾਂ ਨੂੰ ਤਾਂ ਐਂ ਸੀ ਵੀ ਬੰਦਾ ਬੈਠਾ। ਨਹੀਂ ਨਹੀਂ, ਗਿਰਨਾ ਜੀ ਹਲੇ। ਗਿਰ ਗਿਆ।
ਉਹ ਵਿੱਚ ਗਿਰ ਗਿਆ।
ਮੇਰਾ ਨਾਮ ਜਗਰੂਪ ਸਿੰਘ ਜੀ।
ਉਹ ਕਹਿੰਦੇ ਇੱਥੇ ਸਵੇਰੇ ਬੋਡੀ ਮਿਲੀ ਹੈ, ਕਿੱਦਾਂ ਦੀ?
ਹਾਂਜੀ, ਮੈਂ ਜਦੋਂ ਸਵੇਰੇ ਆਪਣੀ ਸ਼ਾਪ ਖੋਲ੍ਹਣ ਲਈ ਆਇਆ, ਇੱਥੇ ਬੱਚੇ ਖੇਡ ਰਹੇ ਸੀਗੇ ਜੀ, ਤੇ ਉਹਨਾਂ ਨੇ ਬੱਚਿਆਂ ਨੇ ਮੈਨੂੰ ਦੱਸਿਆ ਵੀ ਇੱਥੇ ਕੋਈ ਬੋਡੀ ਪਈ ਆ, ਤੇ ਮੈਂ ਜਦੋਂ ਦੇਖਿਆ ਤੇ ਮੈਂ ਉਸ ਤੋਂ ਬਾਅਦ ਪੁਲਿਸ ਨੂੰ ਫੋਨ ਕੀਤਾ। ਪੁਲਿਸ ਆ ਕੇ ਇਹਨੇ ਜਾਂਚ ਕੀਤੀ ਤੇ ਉਸ ਤੋਂ ਬਾਅਦ ਬੋਡੀ ਪੁਲਿਸ ਲੈ ਗਈ ਹੈ ਜੀ।
ਪਤਾ ਲੱਗਿਆ ਜੀ ਕੌਣ ਸੀ?
ਉਹ ਕੋਈ ਪਰਦੇਸੀ ਹੋ ਸੀਗਾ ਜੀ ਬੰਦਾ, ਹਲੇ ਤੱਕ ਉਹਦਾ ਕੁਝ ਪਤਾ ਨਹੀਂ ਲੱਗਿਆ, ਵੈਰੀਫਿਕੇਸ਼ਨ ਕਰ ਰਹੇ ਨੇ ਪੁਲਿਸ ਵਾਲੇ ਜੀ।
ਠੀਕ ਹੈ। ਹਾਂਜੀ ਸਰ ਜੀ, ਇੱਥੇ ਡੈਡ ਬੋਡੀ ਮਿਲੀ ਹੈ।
ਅੱਜ ਸਾਨੂੰ ਇਤਲਾਹ ਮਿਲੀ ਸੀ ਵੀ ਕਿਹੜੀ ਨਾਮਲੂਮ ਵਿਅਕਤੀ ਦੀ ਲਾਸ਼ ਪਈ ਆ ਬਹਿਲੋਲਪੁਰ ਰੋਡ ਸਮਰਾਲਾ ਵਿਖੇ। ਅਸੀਂ ਆ ਕੇ ਚੈੱਕ ਕੀਤਾ, ਲਾਸ਼ ਕਢਵਾਈ ਆ, ਦੇਖਣ ਨੂੰ ਪ੍ਰਵਾਸੀ ਲੱਗਦਾ। ਨੇੜੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਆ। ਸੀਸੀਟੀਵੀ ਕੈਮਰੇ ਚੈੱਕ ਕਰਨ ਤੋਂ ਪਾਇਆ ਗਿਆ ਵੀ ਅਠਾਈ ਬਾਰਾਂ ਦੀ ਰਾਤ ਨੂੰ ਇਹ ਅੱਠ ਵਜੇ ਇੱਥੇ ਆ ਕੇ ਪਿਆ ਸੀਗਾ ਤੇ ਗਿਆਰਾਂ ਵੱਜ ਕੇ ਗਿਆਰਾਂ ਮਿੰਟ ਤੇ ਨਾਲੇ ਦੇ ਵਿੱਚ ਡਿੱਗ ਪਿਆ ਅਚਾਨਕ ਇਹ ਤੇ ਆ ਪਿਆ।
ਸਰ ਜੀ, ਇਹਨਾਂ ਦੀ ਕੋਈ ਸ਼ਨਾਖਤ ਹੋਈ ਹੈ, ਨਾਮ?
ਅਸੀਂ ਆਪਣੇ ਅਹ, ਆਂਢੀਆਂ ਗੁਆਂਢੀਆਂ ਨੂੰ ਵੀ ਕਿਹਾ, ਜਿਹੜੇ ਜਿੱਥੇ ਵੀ ਪ੍ਰਵਾਸੀ ਰਹਿੰਦੇ ਨੇ, ਸਾਰੇ ਪਾਸੇ ਅਸੀਂ ਮੈਸੇਜ ਲਾਇਆ ਵੀ ਉਹ ਸ਼ਨਾਖਤ ਕਰ ਲਏ। ਡੈੱਡ ਬੋਡੀ ਅਸੀਂ ਸਿਵਲ ਹਸਪਤਾਲ ਖੰਨਾ ਵਿੱਚ ਅਹ, ਆਪਣੇ ਰ- ਸਮਰਾਲਾ ਵਿਖੇ ਰਖਵਾ ਰਹੇ ਹਾਂ।
ਦੀ ਕਾਰਵਾਈ?
ਸ਼ਨਾਖਤ ਹੋਣ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਆਪਣੇ ਇਹਦੀ ਯਾਨੀ ਇੱਕ ਸੌ ਨੌ ਬੀਐਨਐਸ ਤਹਿਤ।